ਆਪਾਂ ਸੱਚਮੁੱਚ ਮਸੀਹ 'ਚ ਨੇ, ਮੁਸੀਬਤਾਂ ਤਾਂ ਬਹੁਤ ਆਉਂਦੀਆਂ ਹੁੰਦੀਆਂ, ਹਰ ਇੱਕ 'ਤੇ ਆਈਆਂ, ਤੁਹਾਡੇ 'ਤੇ ਮੇਰੇ 'ਤੇ ਵੀ ਆਈਆਂ। ਹਾਲੇਲੂਇਆ। ਜੇ ਆਪਾਂ ਕੱਚੇ ਪਿੱਲੇ ਆਪਾਂ ਘਬਰਾ ਗਏ ਵੀ ਮੈਨੂੰ ਹੁਣ ਉਹਨੇ ਐਂ ਕਹਿਤਾ, ਮੈਂ ਤਾਂ ਛੱਡਤਾ ਪ੍ਰਭੂ ਨੂੰ ਛੱਡਤਾ, ਨਹੀਂ ਛੱਡਣਾ ਗਾ। ਦ੍ਰਿੜ ਹੋਇਆ ਕਰੋ, ਆਪਾਂ ਨੂੰ ਕੁਛ ਸਿਖਾਉਣ ਆਉਂਦਾ ਵਾ। ਹਾਲੇਲੂਇਆ। ਹੁਣ ਤੁਹਾਨੂੰ ਪਤਾ ਜਦੋਂ ਆਪਣੇ 'ਤੇ ਅਟੈਕ ਹੋਇਆ ਸੀਗਾ, ਸਾਰਿਆਂ ਨੇ ਵਿਰੋਧ ਕੀਤਾ, ਅਸੀਂ ਛੱਡਤਾ। ਮੈਨੂੰ ਕਈ ਕਈ ਵਾਰੀ ਮੈਨੂੰ ਵੀ ਬੈਠੀ ਨੂੰ ਪ੍ਰਾਰਥਨਾ ਕਰਨ ਨੂੰ ਸਾਰੇ ਕਹਿਣ ਲੱਗ ਗਏ, ਰਿਸ਼ਤੇਦਾਰ ਵੀ ਕਹਿਣ ਲੱਗ ਗਏ, ਆਪਦੇ ਧੀਆਂ ਪੁੱਤ ਵੀ ਕਹਿਣ ਲੱਗ ਗਏ, ਕਿੱਧਰ ਤੁਸੀਂ ਲੱਗ ਕੇ ਛੱਡ ਦਿਓ, ਲੋਕਾਂ ਨਾਲ ਵੈਰ ਨਾ ਪਾਓ। ਹਾਲੇਲੂਇਆ। ਕਈ ਵਾਰੀ ਆਪ ਨੂੰ ਵੀ ਆਉਣਾ, ਖਣੀ ਮੈਂ ਚੰਗਾ ਕੀਤਾ, ਖਣੀ ਮੈਂ ਗਲਤ ਕੀਤਾ ਪ੍ਰਭੂ 'ਚ ਆ ਕੇ, ਪਰ ਫਿਰ ਕਹਿਣਾ ਨਹੀਂ ਨਹੀਂ ਪ੍ਰਭੂ, ਇਹ ਵੀ ਕੋਈ ਤੇਰੀ ਮਰਜ਼ੀ ਹੈ ਵਿੱਚ। ਹਾਲੇਲੂਇਆ। ਕਈ ਵਾਰੀ ਪਰਮੇਸ਼ਰ ਆਪਾਂ ਨੂੰ ਅਲੱਗ ਕਰਦਾ, ਸਾਰਿਆਂ ਤੋਂ ਅਲੱਗ ਕਰਦਾ ਵਾ। ਹਾਲੇਲੂਇਆ। ਜਦੋਂ ਆਪਾਂ ਇੰਨੇ ਪੰਜਾਹ ਸਾਲ ਦੀ ਉਮਰ ਹੋ ਗਈ, ਇੰਨੀਆਂ ਮੁਸੀਬਤਾਂ ਆਈਆਂ, ਇੰਨੇ ਦੁੱਖ, ਉਦੋਂ ਕਿਸੇ ਨੇ ਬਾਤ ਪੁੱਛੀ ਆਪਣੀ? ਕੋਈ ਪੈਸੇ ਪੱਖੋਂ, ਕੋਈ ਹੋਰ ਕਿਸੇ ਪੱਖੋਂ ਪੁੱਛੀ ਹੈ ਕਿਸੇ ਨੇ? ਨਹੀਂ ਪੁੱਛੀ ਗੀ। ਅਤੇ ਜੇ ਆਪਾਂ ਹੁਣ ਪ੍ਰਭੂ ਨੂੰ ਛੱਡ ਦਿਆਂਗੇ, ਹੁਣ ਕੋਈ ਬਾਤ ਪੁੱਛੋ ਤਾਂ ਹੱਸਣਗੇ ਸਮਾਂ ਆਪਣੇ 'ਤੇ। ਹਾਲੇਲੂਇਆ। ਇਸ ਤਰ੍ਹਾਂ ਉਹਨੂੰ ਸਾਈਡ 'ਤੇ ਕਰ ਦਿਆ ਕਰੋ, ਕਿਹਾ ਕਰੋ ਕੋਈ ਨਾ, ਮੇਰਾ ਪਰਮੇਸ਼ਰ ਸਭ ਕੁਛ ਕਰਨ ਦੀ ਤਾਕਤ ਰੱਖਦਾ ਵੈ, ਉਹਦੇ ਆਸਰੇ ਮੈਂ ਸਹਾਰੇ ਹੁਣ ਤੀਕਰ ਮੈਂ ਜਿਉਣੀ ਆ, ਕਿਹਾ ਕਰੋ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਉੱਥੇ ਕੁਛ ਨਹੀਂ ਹੁੰਦਾ ਗਾ। ਉਹ ਆਪਣਾ ਦਿਮਾਗ 'ਤੇ ਕਈ ਵਾਰੀ ਉਹੋ ਜਿਹੀ ਚੀਜ਼ ਲੋੜ ਪੈਂਦਾ ਆ ਜਾਂਦੀ ਹੈ ਵੀ ਖਣੀ ਮੈਨੂੰ ਕਹਿ ਤਾ, ਖਣੀ ਮੈਂ ਵਿੱਚ ਕੋਈ ਆ ਕੇ ਪਾਪ ਹੀ ਕਰ ਲਿਆ, ਖਣੀ ਮੈਂ ਪ੍ਰਭੂ ਨੂੰ ਨਹੀਂ। ਪਰ ਜਿਹੜਾ ਅੜਿਆ 'ਤੇ ਖੜ੍ਹਾ ਰਹੂਗਾ, ਹਾਲੇਲੂਇਆ, ਉਹ ਅੰਤ ਤੋੜੀ ਕਹਿੰਦਾ ਜੋ ਸਹੂਗਾ ਉਹੀ ਬਚਾਇਆ ਜਾਊਗਾ। ਹਾਲੇਲੂਇਆ। ਮੈਨੂੰ ਜਿੰਨਾਂ 'ਤੇ ਮਾਣ ਸੀਗਾ, ਸਾਡੀ ਕਿਸੇ ਨੇ ਨਹੀਂ ਬਾਤ ਪੁੱਛੀ ਉਦੋਂ ਆ ਕੇ, ਜਿਹੜੇ ਵਿੱਚ ਸੀ ਸਮਾਂ ਦੀ ਉਹ ਵੀ ਚਲੇ ਗਏ ਵੀ ਖਣੀ ਕੁਛ ਸਾਨੂੰ ਦੇਣਾ ਨਾ ਪੈ ਜੇ ਜਾਂ ਸਾਨੂੰ ਕੁਛ ਇਹ ਨਾ ਹੋ ਜੇ, ਨਹੀਂ, ਪਰ ਮੈਂ ਪਰਮੇਸ਼ਰ ਨੂੰ ਅਸੀਂ ਨਹੀਂ ਛੱਡਿਆ ਗਾ। Hallelujah, hallelujah. ਇਸ ਤਰ੍ਹਾਂ ਕਰਕੇ ਮੈਨੂੰ ਪਤਾ ਸੀਗਾ ਅੱਜ ਦਿਨ ਬੁਰੇ ਤਾਂ ਪਰਮੇਸ਼ਰ ਚੰਗੇ ਵੀ ਕਰੂਗਾ। ਹਾਲੇਲੂਇਆ। ਅਤੇ ਜੇ ਆਪਾਂ ਕਹਿ ਦਿੰਦੇ ਫਿਰ ਉਹਨਾਂ ਮਗਰ ਲੱਗਦੇ ਤਾਂ ਫਿਰ ਉੱਥੇ ਕੁਛ ਨਹੀਂ ਸੀ ਬਣਨਾ। ਹਾਲੇਲੂਇਆ। ਸਾਨੂੰ ਆਪਦਿਆਂ ਨੇ ਵੀ ਕਹਿ ਤਾ ਤੁਸੀਂ ਚਰਚਾ ਹੀ ਨਾ ਖੋਲ੍ਹੋ, ਤੁਸੀਂ ਲੋਕਾਂ ਨਾਲ ਵੈਰ ਪਾਏ। ਮੈਂ ਕਿਹਾ ਨਹੀਂ, ਇਹ ਖੁੱਲ੍ਹ ਗਈ, ਇਹ ਪਰਮੇਸ਼ਰ ਦੀ ਖੁਲਾਈ ਹੈ, ਬੰਦ ਨਹੀਂ ਹੋਣੀ ਗੀ। ਹਾਲੇਲੂਇਆ। ਪਰਮੇਸ਼ਰ ਵੀ ਜਾਣਦਾ ਵਾ, ਉਹ ਕਹਿੰਦਾ ਜਦੋਂ ਸੱਚਮੁੱਚ ਤੂੰ ਇਕੱਲਾ, ਮੈਂ ਤੇਰੇ ਨਾਲ ਆ, ਤੂੰ ਕਿਉਂ ਡਰਨਾ ਵਾ? ਆਪਾਂ ਨੂੰ ਸੱਚਮੁੱਚ ਅੰਦਰੋਂ ਵਿਸ਼ਵਾਸ ਹੋਣਾ ਚਾਹੀਦਾ ਵੈ, ਆਪਣੇ ਇਰਾਦੇ ਮਜ਼ਬੂਤ ਹੋਣੇ ਚਾਹੀਦੇ ਆ। ਹਾਲੇਲੂਇਆ। ਧੱਕਾ ਮਾਰਨ ਵਾਲੇ ਤਾਂ ਬਹੁਤ ਆ, ਸਿੱਟਣ ਵਾਲੇ ਅਤੇ ਗਾਂਹ ਅੱਗੇ ਕਰਨ ਵਾਲਾ ਕੋਈ ਨਹੀਂ ਗਾ। ਹਾਲੇਲੂਇਆ। ਪਿੱਛੇ ਨੂੰ ਤਾਂ ਖਿੱਚ ਲੈਣਗੇ, ਗਾਂਹ ਨੂੰ ਕਰਨ ਵਾਲਾ ਕੋਈ ਨਹੀਂ ਗਾ। ਗਾਂਹ ਨੂੰ ਕੌਣ ਕਰਦਾ ਵੈ? ਪਰਮੇਸ਼ਰ ਕਰਦਾ ਵੈ। ਹਾਲੇਲੂਇਆ। ਮਾਂ ਪਿਓ ਹੈ ਕਿੰਨੇ ਬੱਚਿਆਂ ਨੂੰ ਸਾਂਭਦਾ, ਚੱਲ ਹੁਣ ਤਾਂ ਇੱਕ ਹੈ, ਕਿਸੇ ਦੋ, ਅੱਗੇ ਸੱਤ ਸੱਤ ਅੱਠ ਅੱਠ ਹੁੰਦੇ ਸੀ। ਹਾਲੇਲੂਇਆ। ਉਹ ਮਾਂ ਪਿਓ ਕਿੰਨੇ ਔਖੇ ਹੋ ਕੇ ਬੱਚਿਆਂ ਨੂੰ ਪਾਲਦੇ ਆ, ਜੇ ਹਿਸਾਬ ਕਿਤਾਬ ਕਰਨ ਲੱਗ ਜਾਏ ਨਾ ਤਾਂ ਮੈਂ ਕਹਿੰਦੀ ਸ਼ਾਹੀ ਮੁੱਕ ਜਾਵੇ। ਹਾਲੇਲੂਇਆ। ਅਤੇ ਉਹੀ ਬੱਚੇ ਜਦੋਂ ਮਾਂ ਪਿਓ ਦਾ ਟਾਈਮ ਆਉਂਦਾ ਤਾਂ ਉਦੋਂ ਕਹਿ ਦਿੰਦਾ ਤੁਸੀਂ ਕੌਣ ਅਤੇ ਅਸੀਂ ਕੌਣ। ਹਾਲੇਲੂਇਆ। ਫਿਰ ਆਪਾਂ ਕਿਹਦਾ ਸਹਾਰਾ ਤੱਕਣਾ? ਬੱਚਿਆਂ ਦਾ ਸਹਾਰਾ ਤੱਕਣਾ ਕਿ ਪਰਮੇਸ਼ਰ ਦਾ ਸਹਾਰਾ ਤੱਕਣਾ? ਮੈਂ ਪਰਮੇਸ਼ਰ ਦਾ ਤੱਕਣਾ। ਹਾਲੇਲੂਇਆ। ਇਹ ਤਾਂ ਜ਼ਮਾਨਾ ਤੁਰਿਆ ਹੀ ਆਉਣਾ, ਅੱਗੇ ਵੀ ਸੀ, ਅੱਗੇ ਥੋੜ੍ਹਾ ਸੀ, ਹੁਣ ਜ਼ਿਆਦਾ ਹੋ ਗਿਆ, ਇੱਦੂ ਗਾਂਹ ਤਾਂ ਇੱਦੂ ਵੀ ਜ਼ਿਆਦਾ ਹੋ ਜਾਣਾ ਵੈ। ਜੇ ਐਵੇਂ ਮੇਰੇ ਬੱਚੇ, ਮੇਰੀ ਧੀ, ਮੇਰਾ ਪੁੱਤ, ਉਹਨਾਂ ਨੇ ਮੈਨੂੰ ਕਹਿ ਤਾ ਇੱਥੇ ਨਹੀਂ ਜਾਣਾ, ਉਹ ਮੈਨੂੰ ਚਰਚ ਜਾਣ ਤੋਂ ਰੋਕਦੇ ਆ, ਮੈਨੂੰ ਐਂ ਕਰਦੇ ਆ, ਅਤੇ ਫਿਰ ਆਪਾਂ ਉਹੋ ਜਿਹਿਆਂ ਤੋਂ ਉਹਨਾਂ ਨੂੰ ਸਾਈਡ 'ਤੇ ਕਰ ਦਿਆ ਕਰੋ। ਹਾਲੇਲੂਇਆ।
ਪਹਿਲਾ ਸਥਾਨ ਜੇ ਸੱਚਮੁੱਚ ਪਰਮੇਸ਼ਰ ਨੂੰ ਦੇਵਾਂਗੇ, ਪਰਮੇਸ਼ਰ ਉਹਨਾਂ ਦੀਆਂ ਵੀ ਇੱਕ ਦਿਨ ਬੁੱਧੀਆਂ ਨੂੰ ਬਦਲੂਗਾ, ਉਹਨਾਂ ਦੇ ਵੀ ਮਨਾਂ 'ਚ ਪਾਊਗਾ। ਹਾਲੇਲੂਇਆ। ਮਾਵਾਂ ਪਤਾ ਨਹੀਂ ਕਿੰਨੀਆਂ ਕਿੰਨੀਆਂ ਰਾਤਾਂ ਕੱਢਦੀ ਆ ਆਪਦੇ ਬੱਚੇ ਨੂੰ ਸਾਂਭਣ ਦੇ ਲਈ। ਪਿਓ ਵੀ ਆਪਦੇ ਨਹੀਂ ਕੱਪੜੇ ਵੇਖਦਾ, ਉਹ ਬੱਚਿਆਂ ਦੇ ਕੱਪੜੇ ਲੈ ਕੇ ਦਿੱਤਾ। ਹਾਲੇਲੂਇਆ। ਉਹਨਾਂ ਨੂੰ ਪੜ੍ਹਾਉਂਦਾ। ਮਾਂ ਪਤਾ ਨਹੀਂ ਕਿੰਨੀਆਂ ਕੁ ਆਪਦੀਆਂ ਰਾਤਾਂ ਦੀ ਨੀਂਦ ਖਰਾਬ ਕਰਦੀ, ਕਿਹਦੇ ਲਈ? ਧੀਆਂ ਪੁੱਤਾਂ ਦੀ ਖਾਤਰ। ਹਾਲੇਲੂਇਆ। ਤੇ ਉਹੀ ਜੇ ਪੁੱਤ ਆਪਾਂ ਨੂੰ ਬੁਢੇਪੇ ਵੇਲੇ ਨਾ ਸਾਂਭੂ ਤੇ ਫਿਰ ਇਹੋ ਜਿਹੇ ਪੁੱਤਾਂ ਦੀ ਵੀ ਕੀ ਲੋੜ ਹੈ? ਹਾਲੇਲੂਇਆ। ਫਿਰ ਪਰਮੇਸ਼ਰ ਦਾ ਸਾਥ, ਉਹਨੂੰ ਹੀ ਪੁੱਤ ਬਣਾ ਲਓ, ਉਹਨੂੰ ਹੀ ਸਭ ਕੁਛ ਬਣਾ ਲਓ, ਤੁਹਾਡਾ ਸਹਾਰਾ ਉਹੀ ਬਣੂਗਾ। ਹਾਲੇਲੂਇਆ। ਕਿਹਾ ਨਾ ਕਰੋ ਮੈਨੂੰ ਕੋਈ ਸਾਂਭਦਾ ਨਹੀਂ, ਕਿਹਾ ਕਰੋ ਮੈਨੂੰ ਹੈਗਾ ਸਾਂਭਣ ਵਾਲਾ, ਮੇਰੇ ਨਾਲ ਹੀ ਖੜਾ ਵਾ। ਹਾਲੇਲੂਇਆ, ਹਾਲੇਲੂਇਆ। ਇਹ ਤਾਂ ਦਿਖਾਉਂਦਾ ਪਰਮੇਸ਼ਰ ਕਈ ਵਾਰੀ ਉਹ ਨਹੀਂ ਮਾੜੇ ਗੇ, ਉਹ ਪੁੱਤ ਵੀ ਚੰਗੇ, ਧੀਆਂ ਵੀ ਚੰਗੀਆਂ, ਨੂੰਹਾਂ ਸਾਰੇ ਚੰਗੇ ਐ। ਕਈ ਵਾਰ ਪਰਮੇਸ਼ਰ ਆਪਾਂ ਨੂੰ ਜਾਣ ਬੁੱਝ ਕੇ ਪਾਉਂਦਾ, ਵੇਖਾਂ ਇਹ ਉਹਨਾਂ ਦਾ ਹੀ ਕਰੂਗੀ ਕਿ ਮੇਰਾ ਕਰੂਗੀ। ਹਾਲੇਲੂਇਆ। ਇਹ ਉਹ ਪਰਮੇਸ਼ਰ ਕਹਿੰਦਾ ਦੁੱਖ ਹੋਵੇ ਚਾਹੇ ਸੁੱਖ ਹੋਵੇ, ਤੂੰ ਮੈਂ ਤੇਰੇ ਨਾਲ ਹੈ। ਹਾਲੇਲੂਇਆ। ਇਹ ਨਹੀਂ ਗਾ ਵੀ ਦੁੱਖ ਪੈ ਗਿਆ ਤਾਂ ਪਰਮੇਸ਼ਰ ਆਪਾਂ ਨੂੰ ਛੱਡ ਕੇ ਚਲਾ ਗਿਆ, ਉਹ ਨਹੀਂ ਛੱਡਦਾ, ਵਾਅਦਿਆਂ ਦਾ ਪੱਕਾ ਪਰਮੇਸ਼ਰ ਹੈ। ਹਾਲੇਲੂਇਆ। ਜੋ ਉਹਨੇ ਕਿਹਾ ਤੂੰ ਨਾ ਡਰ, ਤੂੰ ਨਾ ਘਬਰਾ, ਮੈਂ ਤੇਰੇ ਨਾਲ ਹੈ, ਤੇ ਸੱਚਮੁੱਚ ਉਹ ਨਾਲ ਹੀ, ਉਹ ਕੁਛ ਵੀ ਬਣ ਕੇ ਆ ਸਕਦਾ। ਹਾਲੇਲੂਇਆ। ਉਹ ਆਪਦੇ ਸਵਰਗਦੂਤਾਂ ਨੂੰ ਭੇਜੂ, ਕਿਸੇ ਨੂੰ ਵੀ ਭੇਜੂ ਆਪਣੀ ਮਦਦ ਲਈ। ਤੇ ਜੇ ਆਪਾਂ ਪਰਮੇਸ਼ਰ ਨੂੰ ਵਿਸਾਰਤਾ ਤੇ ਉਹਨਾਂ 'ਚ ਹੀ ਖੁੱਭੇ ਰਹਿ ਗਏ, ਮੇਰਾ ਰਿਸ਼ਤੇਦਾਰ ਆ, ਮੇਰਾ ਫਲਾਨਾ ਹੈ, ਤੇ ਫਿਰ ਆਪਾਂ ਉਹਨਾਂ 'ਚ ਹੀ ਖੁੱਭੇ ਰਹਿ ਜਾਂਗੇ। ਹਾਲੇਲੂਇਆ। ਫਿਰ ਪਰਮੇਸ਼ਰ ਕਹੂ ਤੂੰ ਇਹਨਾਂ ਦੀ ਕਰੀ ਚੱਲ, ਇਹਨਾਂ ਦੇ ਅੱਗੇ ਪਿੱਛੇ ਤੁਰਿਆ ਫਿਰ। ਨਹੀਂ, ਆਪਾਂ ਪਹਿਲਾ ਸਥਾਨ ਪਰਮੇਸ਼ਰ ਨੂੰ ਦੇਣਾ ਵਾ। ਹਾਲੇਲੂਇਆ। ਜਦੋਂ ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਉਹੀ ਸਭ ਕੁਛ ਹੈ, ਉਹੀ ਮੈਨੂੰ ਅੰਤ ਤੀਕਰ ਮੇਰੇ ਨਾਲ ਰਹੂਗਾ। ਹਾਲੇਲੂਇਆ। ਇਹ ਤਾਂ ਦਿਨ ਹੁੰਦੇ ਆ, ਡਿਊਟੀਆਂ ਲੱਗੀਆਂ ਹੁੰਦੀਆਂ, ਕਿਵੇਂ ਨਿਭਾਈ ਚੱਲੋ। ਹਾਲੇਲੂਇਆ। ਤੇ ਪਰ ਮੈਂ ਤਾਂ ਕਹਿੰਦੀ ਹਾਂ ਪਰਮੇਸ਼ਰ ਨੇ ਸਾਥ ਦੇਣਾ। ਇਹ ਵੀ ਕੰਮ ਕਰਨੇ ਨਹੀਂ ਛੱਡ ਕੇ ਬਹਿ ਜਾਣਾ ਵੀ ਮੈਂ ਪਰਮੇਸ਼ਰ ਦੇ ਮਗਰ, ਇਹ ਪਰਿਵਾਰ ਵੀ ਸਾਂਭਣਾ, ਇਹ ਵੀ ਡਿਊਟੀ ਹੁੰਦੀ ਹੈ। ਹਾਲੇਲੂਇਆ। ਇਹ ਆਪਣੀ ਡਿਊਟੀ ਲੱਗੇ, ਧੀਆਂ ਪੁੱਤਾਂ ਨੂੰ ਵੀ ਸਾਂਭਣਾ, ਉਹਨਾਂ ਦਾ ਦੁੱਖ ਸੁੱਖ ਵੀ ਸੁਣਨਾ ਮੈਂ। ਹਾਲੇਲੂਇਆ। ਪਰ ਉਹਨਾਂ ਨੂੰ ਵੀ ਅਹਿਸਾਸ ਹੋਣਾ ਚਾਹੀਦਾ ਵੀ ਅਸੀਂ ਵੀ ਆਪਦੇ ਮਾਂ ਪਿਓ ਦਾ ਆਦਰ ਕਰਨਾ। ਬਾਈਬਲ 'ਚ ਕੀ ਲਿਖਿਆ ਵੀ ਮਾਂ ਪਿਓ ਦਾ ਆਦਰ ਨਾ ਕਰੋ? ਲਿਖਿਆ ਵੀ ਹੈ, ਲਿਖਿਆ ਵੀ ਤੁਸੀਂ ਮਾਂ ਪਿਓ ਦਾ ਆਦਰ ਕਰਨਾ ਵਾ, ਚਾਹੇ ਉਹ ਚੰਗੇ ਆ ਤੇ ਚਾਹੇ ਉਹ ਬੁਰੇ ਆ। ਹਾਲੇਲੂਇਆ। ਬੁਰਾ ਹੋਊਗਾ ਮਾਂ ਪਿਓ ਕੋਈ ਹੋਊਗਾ? ਨਹੀਂ ਹੁੰਦਾ ਗਾ। ਜੇ ਝਿੜਕਦਾ ਪਰਮੇਸ਼ਰ ਦਾ ਵਚਨ ਲਿਖਿਆ, ਕਹਿੰਦਾ ਮੈਂ ਉਸੇ ਨੂੰ ਤਾੜਦਾ ਮੈਂ ਜਿਹਦੇ ਨਾਲ ਮੈਂ ਪਿਆਰ ਕਰਦਾ ਮੈਂ। ਆਪਾਂ ਕਿਸੇ ਦੇ ਬੱਚੇ ਨੂੰ ਘੂਰ ਲਾਂਗੇ, ਮਾਰ ਲਾਂਗੇ ਜਾ ਕੇ ਚਪੇੜ ਉਹਦੇ? ਨਹੀਂ ਕੋਈ ਖਾਂਦਾ। ਹਾਲੇਲੂਇਆ। ਆਪਾਂ ਆਪਦੇ ਬੱਚੇ ਤੇ ਕਿਉਂ ਚਪੇੜ ਮਾਰਦੇ ਆ ਵੀ ਤੂੰ ਸੁਧਰ ਜਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਸੱਚਮੁੱਚ ਵਾਅਦਿਆਂ ਦਾ ਪੱਕਾ ਪਰਮੇਸ਼ਰ ਹੈ। ਉਹ ਆਪਾਂ ਨੂੰ ਨਹੀਂ ਛੱਡੂਗਾ, ਨਹੀਂ ਤਿਆਗੂਗਾ। ਸਭ ਛੱਡ ਜਾਣ, ਰੁੱਤਾਂ ਬਦਲ ਜਾਣਗੀਆਂ, ਦਿਨ ਬਦਲ ਜਾਣਗੇ, ਸਭ ਕੁਝ ਹਾਲਾਤ ਬਦਲ ਜਾਂਦੇ ਆ, ਪਰ ਪਰਮੇਸ਼ਰ ਨਹੀਂ ਬਦਲਦਾ ਗਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਿਵਾਰਾਂ 'ਚ ਵੀ ਆਏਂ ਨਹੀਂ ਵੀ ਆਪਾਂ ਜੇ ਪ੍ਰਭੂ 'ਚ ਜਾਣ ਲੱਗੇ, ਹੁਣ ਮੈਨੂੰ ਕਹਿ ਤਾ ਉੱਥੇ ਵੀ ਬਸ ਪਰਮੇਸ਼ਰ ਦੇ, ਨਹੀਂ, ਪਰਿਵਾਰਾਂ ਨੂੰ ਵੀ ਸੰਭਾਲਣਾ ਵਾ। ਹਾਲੇਲੂਇਆ। ਇਹ ਵੀ ਡਿਊਟੀ ਲਾਈ ਹੈ, ਡਿਊਟੀ ਇਹ ਵੀ ਆਪਾਂ ਨੂੰ ਆਉਂਦੀਆਂ। ਇਹਦਾ ਫਲ ਆਪਾਂ ਉਹਨਾਂ ਤੋਂ ਨਹੀਂ ਮੰਗਣਾ ਗਾ ਵੀ ਇਹਦਾ ਫਲ ਮੈਨੂੰ ਧੀਆਂ ਪੁੱਤ ਦੇਣਗੇ, ਇਹਦਾ ਫਲ ਵੀ ਪਰਮੇਸ਼ਰ ਨੇ ਦੇਣਾ। ਹਾਲੇਲੂਇਆ।